ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਿਹੜੇ ਵੀ ਬਾਬੇ ਸਿਰ ਘੁਮਾਉਂਦੇ ਨੇ, ਚੌਂਕੀਆਂ ਲਾਉਂਦੇ ਨੇ, ਲੋਕਾਂ ਨੂੰ ਮੁੰਡੇ ਦਿੰਦੇ ਨੇ, ਕਿਸੇ ਦੇ ਅੰਗ ਪੈਰ ਠੀਕ ਕਰਦੇ ਨੇ, ਉਹਨਾਂ ਦੇ ਵਿੱਚ ਕਿਸੇ 'ਚ ਮਾਤਾ ਆਉਂਦੀ ਹੈ, ਕਿਸੇ 'ਚ ਲਾਲਾਂ ਵਾਲਾ ਆਉਂਦਾ ਹੈ, ਕਿਸੇ 'ਚ ਸ਼ੇਰਾਂ ਵਾਲੀ ਆਉਂਦੀ ਹੈ, ਕੋਈ ਲਾਟਾਂ ਵਾਲੀ ਆਉਂਦੀ ਹੈ, ਜਾਂ ਕੋਈ ਕਿਸੇ ਦਾ ਮਰਿਆ ਹੋਇਆ ਬਜ਼ੁਰਗ ਵਡੇਰਾ ਆ ਜਾਂਦਾ ਹੈ। ਤੇ ਇਹ ਪਖੰਡਵਾਦ ਬਹੁਤ ਜ਼ੋਰਾਂ ਤੇ ਹੈ। ਅੱਛਾ, ਇਹਨੂੰ ਰੋਕਣ ਵਾਸਤੇ ਨਾ ਕੁਝ ਸਿੱਖ ਕੌਮ ਦੇ ਘੜਾਮ ਚੌਧਰੀ ਤੁਰੇ ਹੋਏ ਆ। ਉਹ ਕੀ ਕਹਿੰਦੇ, ਅਸੀਂ ਬੀੜਾ ਚੁੱਕਿਆ ਹੋਇਆ ਕਿ ਪੰਜਾਬ ਵਿੱਚੋਂ ਪਖੰਡਵਾਦ ਦੂਰ ਕਰਨਾ। ਕਰੋ ਜੀ, ਪਰ ਪਹਿਲਾਂ ਸ਼ੁਰੂਆਤ ਆਪਣੇ ਘਰ ਤੋਂ ਕਰੋ। ਇੱਕ ਪੁਰਾਣੀ ਜਿਹੀ ਗੱਲ ਹੈ, ਕੋਈ ਸੱਜਣ ਖੇਤ ਵਿੱਚ ਖੜ੍ਹਾ, ਉਹ ਕਹਿੰਦਾ, ਸੱਚੇ ਪਾਤਸ਼ਾਹ ਮਿਹਰ ਕਰਿਓ, ਰਹਿਮਤ ਕਰਿਓ, ਸਭ ਦਾ ਭਲਾ ਕਰਿਓ, ਪਰ ਕਹਿੰਦਾ ਸ਼ੁਰੂਆਤ ਮੇਰੇ ਤੋਂ ਕਰਿਓ। ਨਾਲ ਉਹਨੇ ਇਹ ਵੀ ਕਿਹਾ। ਇਹ ਕਈਆਂ ਨੂੰ ਸੁਣ ਕੇ ਇਦਾਂ ਲੱਗਣਾ ਵੀ ਕੋਈ ਹਾਸੇ ਮਜ਼ਾਕ ਹੈ, ਇਹ ਸੱਚਾਈ ਹੈ ਜੀ। ਜਿਹੜਾ ਬੰਦਾ ਆਪਣਾ ਭਲਾ ਨਹੀਂ ਮੰਗ ਸਕਦਾ ਨਾ, ਉਹ ਕਿਸੇ ਦਾ ਭਲਾ ਵੀ ਨਹੀਂ ਮੰਗ ਸਕਦਾ। ਮਤਲਬ ਜੇ ਤੁਸੀਂ ਲੋਕਾਂ ਨੂੰ ਸੁਧਾਰਨ ਵਾਸਤੇ ਤੁਰੇ ਹੋ ਨਾ, ਪਹਿਲਾਂ ਆਪਣੇ ਆਪ ਨੂੰ ਵੀ ਸੁਧਾਰ ਲਓ। ਯਾਨੀ ਕਿ ਆਪਣੀ ਪੀੜ੍ਹੀ ਥੱਲੇ ਸੋਟਾ, ਆਪਣੇ ਘਰ ਦੀ ਗੰਦਗੀ ਸਾਫ਼ ਕਰ ਲਓ। ਇਹ ਕਹਾਵਤਾਂ ਨੇ, ਸ਼ੁਰੂਆਤ ਇੱਥੋਂ ਕਰੋ। ਹੁਣ ਜਿਹੜੇ ਇਹ ਚੌਂਕੀਆਂ ਚੂੰਕੀਆਂ ਲਾਉਂਦੇ ਨੇ, ਇਹਨਾਂ ਦਾ ਸਿੱਖੀ ਨਾਲ ਤਾਂ ਕੋਈ ਸੰਬੰਧ ਹੈ ਨਹੀਂ ਤੇ ਨਾ ਹੀ ਬਾਣੀ ਨਾਲ ਕੋਈ ਸੰਬੰਧ ਹੈ। ਹੁਣ ਇਹ ਗੱਲਾਂ ਸੁਣ ਕੇ ਨਾ ਜਿਹੜੇ ਸਾਡੇ ਘੜਾਮ ਚੌਧਰੀ ਨੇ, ਕਈਆਂ ਦੇ ਮਿਰਚਾਂ ਬਹੁਤ ਲੱਗਣਗੀਆਂ। ਜਿਹੜਾ ਪਖੰਡ ਸਾਡੇ ਸਿੱਖ ਬਾਬੇ ਕਰ ਰਹੇ ਨੇ, ਉਧਰ ਧਿਆਨ ਦਿਓਗੇ? ਕਿਸੇ ਦਾ ਧਿਆਨ ਨਹੀਂ ਜਾਣਾ ਉਧਰ। ਕੀ ਜਿਹੜੇ ਡੇਰੇ ਵਾਲੇ 100-100 ਅਖੰਡ ਪਾਠ ਇਕੱਠਾ ਕਰਵਾਉਂਦੇ ਆ, ਉਹ ਗੁਰਮਤਿ ਹੈ? ਉਹ ਪਖੰਡ ਨਹੀਂ ਹੈਗਾ? ਇੱਕ ਡੇਰੇ ਵਿੱਚ ਕਹਿੰਦੇ ਨਾ ਇੱਕ ਗੋਰਾ ਮੱਥਾ ਟੇਕਣ ਵਾਸਤੇ ਆ ਗਿਆ ਇੰਗਲੈਂਡ ਤੋਂ। ਇਹ ਮੈਂ ਬਣਾਈ ਹੈ ਜੀ ਗੱਲ, ਕੱਲ੍ਹ ਨੂੰ ਕੋਈ ਕਹਦੇ ਵੀ ਦੱਸੋ ਕਿੱਥੇ ਆਇਆ ਸੀ। ਤੇ ਗੋਰਾ ਜਦੋਂ ਮੱਥਾ ਟੇਕਣ ਲੱਗਾ, ਹੁਣ ਪੂਰੇ ਹਾਲ ਦੇ ਵਿੱਚ 101 ਅਖੰਡ ਪਾਠ ਪ੍ਰਕਾਸ਼, ਉਹ ਖੜਾ ਰਿਹਾ ਇੱਦਾਂ। ਉਹ ਸੋਚਦਾ ਸੀ ਵੀ ਪ੍ਰਕਾਸ਼ ਵਾਹਲੇ ਕੀਤੇ, ਮੱਥਾ ਕਿਹਦੇ ਸਾਹਮਣੇ ਟੇਕਾਂ? ਤੇ ਹੋ ਸਕਦਾ ਉਹਨੂੰ ਉਨੀ ਸਮਝ ਵੀ ਹੋਵੇ ਵੀ ਮੈਂ ਜਵਾਬ ਦਊਂ ਜੇ ਮੈਨੂੰ ਕੋਈ ਸਵਾਲ ਕਰੂ। ਇੱਕ ਘੜਾਮ ਚੌਧਰੀ ਉੱਠਿਆ, ਉਹਨੂੰ ਮਾੜੀ ਮੋਟੀ ਟੁੱਟੀ ਭੱਜੀ ਇੰਗਲਿਸ਼ ਆਉਂਦੀ ਸੀ। ਉਹ ਕਹਿੰਦਾ, ਜੀ ਜਿੱਥੇ ਮਰਜ਼ੀ ਟੇਕ ਦਿਓ, ਸਾਰੇ ਇੱਕੋ ਹੀ ਨੇ। ਉਹ ਗੋਰਾ ਕਹਿੰਦਾ, ਜੇ ਸਾਰੇ ਇੱਕੋ ਹੀ ਨੇ ਤੇ ਫਿਰ ਇੰਨੀਆਂ ਦੀ ਗਿਣਤੀ ਵਿੱਚ ਪ੍ਰਕਾਸ਼ ਕਿਉਂ ਕੀਤਾ? ਸਵਾਲ ਕਰਨ ਵਾਲਾ ਗੋਰਾ ਉਹਨੂੰ ਸਵਾਲ ਕਰਦਾ। ਘੜਾਮ ਚੌਧਰੀ ਕੀ ਕਹਿੰਦਾ ਉੱਠ ਕੇ, ਕੋਈ ਚੇਲਾ ਹੋਣਾ ਬਾਬਿਆਂ ਦਾ, ਕਹਿੰਦਾ ਜੀ ਜਿੱਥੇ ਮਰਜ਼ੀ ਮੱਥਾ ਟੇਕ ਦਿਓ, ਇਹ ਇੱਕੋ ਹੀ ਗੁਰੂ ਗ੍ਰੰਥ ਸਾਹਿਬ ਹੈ। ਉਹ ਗੋਰਾ ਮੱਥਾ ਟੇਕਣ ਵਾਲਾ ਕਹਿੰਦਾ, ਜੇ ਇੱਕੋ ਹੀ ਗੁਰੂ ਗ੍ਰੰਥ ਸਾਹਿਬ ਹੈ ਫਿਰ ਇੰਨੇ ਕਿਉਂ ਪ੍ਰਕਾਸ਼ ਕੀਤੇ ਹੈ? ਜਵਾਬ ਕੋਈ ਨਹੀਂ। ਅੱਛਾ, ਜਦੋਂ ਪੰਡਤ ਪਾਣੀ ਦੇ ਰਹੇ ਸੀ ਸੂਰਜ ਨੂੰ, ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਦੇ ਨਾਲ ਉੱਥੇ ਪਹੁੰਚੇ ਸੀ। ਉਹਨਾਂ ਰੋਕਿਆ ਨਹੀਂ ਵੀ ਤੁਸੀਂ ਸੂਰਜ ਨੂੰ ਪਾਣੀ ਕਿਉਂ ਦੇ ਰਹੇ ਹੋ। ਉਹ ਚੜ੍ਹਦੇ ਵੱਲ ਨੂੰ ਪਾਣੀ ਸੁੱਟ ਰਹੇ ਸੀ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਰਾਏ ਭੋਜ ਦੀ ਤਲਵੰਡੀ ਵੱਲ ਨੂੰ, ਯਾਨੀ ਕਿ ਲਹਿੰਦੇ ਵੱਲ ਨੂੰ ਪਾਣੀ ਸੁੱਟਣਾ ਸ਼ੁਰੂ ਕਰਤਾ। ਉਹ ਪੰਡਤ ਗੰਗਾ ਚੋਂ ਬਾਹਰ ਆ ਕੇ ਗੁਰੂ ਪਾਤਸ਼ਾਹ ਦੇ ਦੁਆਲੇ ਹੋ ਗਏ, ਕਹਿੰਦੇ ਤੁਸੀਂ ਉਲਟ ਕੀਤਾ ਹੈ। ਗੁਰੂ ਪਾਤਸ਼ਾਹ ਕਹਿੰਦੇ ਕੀ ਉਲਟ ਕੀਤਾ ਹੈ? ਕਹਿੰਦੇ ਚੜ੍ਹਦਾ ਤਾਂ ਇੱਧਰ ਨੂੰ ਹੈ, ਇੱਧਰ ਨੂੰ ਪਾਣੀ ਦੇਣਾ ਸੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਪਾਣੀ ਚੜ੍ਹਦੇ ਵੱਲ ਕਿਉਂ ਦੇ ਰਹੇ ਹੋ? ਕਹਿੰਦੇ ਸੂਰਜ ਨੂੰ ਪਾਣੀ ਜਾਊਗਾ ਤੇ ਸੂਰਜ ਕੋਲੇ ਸਾਡੇ ਵੱਡ ਵਡੇਰੇ ਰਹਿੰਦੇ ਆ, ਸਾਡੇ ਪਿੱਤਰਾਂ ਨੂੰ ਪਾਣੀ ਜਾਊਗਾ। ਗੁਰੂ ਪਾਤਸ਼ਾਹ ਕਹਿੰਦੇ ਮੈਂ ਤਾਂ ਰਾਏ ਭੋਜ ਦੀ ਤਲਵੰਡੀ ਕਣਕ ਬੀਜੀ ਹੋਈ ਹੈ, ਖੇਤੀ ਕਹਿ ਲਈਏ, ਫਿਰ ਕਈਆਂ ਨੇ ਫੋਨ ਕਰਨਾ ਵੀ ਜ਼ਰੂਰੀ ਸੀ, ਉੱਥੇ ਕਣਕ ਹੈ। ਗੁਰੂ ਪਾਤਸ਼ਾਹ ਕਹਿੰਦੇ ਰਾਏ ਭੋਜ ਦੀ ਤਲਵੰਡੀ ਫਸਲ ਬੀਜੀ ਹੋਈ ਹੈ, ਮੈਂ ਤਾਂ ਉਧਰ ਨੂੰ ਪਾਣੀ ਦੇ ਰਿਹਾ।
ਉਹ ਪੰਡਤਾਂ ਨੂੰ ਨਾ ਗੱਲ ਨਹੀਂ ਆਈ, ਉਹਨੂੰ ਪਤਾ ਲੱਗ ਗਿਆ ਵੀ ਜੇ ਅਸੀਂ ਕਹਿਤਾ ਵੀ ਰਾਏ ਭੋਏ ਦੀ ਤਲਵੰਡੀ ਪਾਣੀ ਜਾ ਨਹੀਂ ਸਕਦਾ, ਫਿਰ ਇਹ ਕਹਿਣਗੇ ਵੀ ਸੂਰਜ ਤੇ ਕਿਵੇਂ ਜਾਊ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਉੱਦਾਂ ਤੁਸੀਂ ਪਾਣੀ 'ਚ ਮਧਾਣੀ ਪਾ ਕੇ ਜਿੰਨਾ ਮਰਜ਼ੀ ਇਹਨੂੰ ਖਿਲਾਰਾ ਪਾਈ ਚੱਲੋ, ਉਹ ਸਮਝ ਗਏ ਸੀ ਵੀ ਸਾਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਮਝਾਉਣਾ ਚਾਹੁੰਦੇ ਆ ਵੀ ਇਹ ਕਰਮ ਕਾਂਡ ਹੈ, ਕਿਸੇ ਸੂਰਜ ਨੂੰ ਪਾਣੀ ਨਹੀਂ ਜਾਂਦਾ। ਜੇ ਉਹ ਕਹਿੰਦੇ ਵੀ ਰਾਏ ਭੋਏ ਦੀ ਤਲਵੰਡੀ ਪਾਣੀ ਜਾ ਨਹੀਂ ਸਕਦਾ, ਤਾਂ ਬਾਬੇ ਨਾਨਕ ਨੇ ਕਹਿ ਦੇਣਾ ਸੀ ਮੇਰੀ ਪੈਰਾਂ ਨਾਲ ਮਿਣੀ ਹੋਈ ਹੈ, ਮੈਂ ਤੁਰ ਕੇ ਆਉਣਾ ਉੱਥੋਂ, ਤੁਰ ਕੇ ਗਿਆ ਕਈ ਵਾਰੀ, ਤੁਹਾਡੀ ਸੂਰਜ ਦੀ ਵਾਟ ਮਿਣੀ ਨਹੀਂ ਹੋਈ। ਸਵਾਲ ਉੱਠਣੇ ਸੀ। ਹੁਣ ਇਹ ਕਿਹਨੂੰ ਸਮਝਾਉਣ ਵਾਸਤੇ ਸੀ? ਸਾਨੂੰ ਸਮਝਾਉਣ ਵਾਸਤੇ ਸੀ। ਜਿਹੜੀ ਮੈਂ ਪਹਿਲਾਂ ਗੱਲ ਕਹੀ ਆ ਵੀ ਜੇ ਗੁਰੂ ਗ੍ਰੰਥ ਸਾਹਿਬ, ਉਹ ਗੋਰਾ ਕਹਿੰਦਾ ਇੱਕੋ ਹੀ ਹੈ, ਅਸੀਂ ਪੜ੍ਹਦੇ ਵੀ ਹਾਂ ਇੱਕਾ ਬਾਣੀ ਇੱਕੋ ਗੁਰ, ਇਹੀ ਪੜ੍ਹਦੇ ਹਾਂ ਨਾ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਇਹ ਸਾਰੇ ਬਾਬੇ ਪੜ੍ਹਦੇ ਆ, ਪਰ ਕੀ ਅਮਲ ਹੈਗਾ? 101 ਅਖੰਡ ਪਾਠ ਕਿਉਂ ਕਰਵਾਇਆ? ਭੇਟਾ ਸਾਰਿਆਂ ਤੋਂ ਲੈਣੀ ਹੈ 15-15 ਹਜ਼ਾਰ ਰੁਪਈਆ, ਲੰਗਰ ਸਾਰਿਆਂ ਦਾ ਇਕੱਠਿਆਂ ਦਾ ਲਾ ਦੇਣਾ, 3 ਕੁ ਲੱਖ ਖਰਚਾ ਕਰਕੇ ਬਾਕੀ 8-9 ਲੱਖ ਬਚਾਉਣਾ। ਇਹ ਪਖੰਡ ਨਹੀਂ ਹੈਗਾ? ਇਹ ਰੋਕ ਸਕਦੇ ਹੋ? ਕਿਸੇ ਨੇ ਨਹੀਂ ਰੋਕਣਾ, ਕਿਉਂਕਿ ਉਧਰ ਅਗਲੇ ਨੇ ਛਿੱਤਰ ਕੱਢ ਲੈਣਾ। ਇਹ ਮਾਤੜ ਨੇ, ਇਹ ਡਰ ਜਾਣਗੇ, ਪਤਾ ਹੈ। ਜਾਂ ਜਿਹਨੇ ਧੰਦਾ ਸ਼ੁਰੂ ਰੱਖਣਾ ਹੋਇਆ ਉਹ 20-30 ਹਜ਼ਾਰ ਰੁਪਈਆ ਦੇ ਕੇ ਸੌਦਾ ਕਰ ਲੂ। ਆ ਦੇਖਿਆ ਨਹੀਂ ਮਲਕ ਬਾਬਾ ਬਠਿੰਡੇ ਵਾਲਾ, ਉਹ ਕਹਿੰਦਾ ਮੈਂ ਹੁਣ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਹੈ। ਮਤਲਬ ਇਹਨਾਂ ਲੋਕਾਂ ਨੂੰ ਪਤਾ ਹੁੰਦਾ ਹੈ, ਥੋੜ੍ਹੀ ਜਿਹੀ ਅਕਲ ਆ ਜਾਂਦੀ ਵੀ ਮੱਛੀ ਨੂੰ ਕਿੱਦਾਂ ਫੜਨਾ। ਹੁਣ ਸਿੱਧਾ ਕੁੰਡਾ ਥੋੜ੍ਹਾ ਮੱਛੀ ਦੇ ਸਾਹਮਣੇ ਕਰਨਾ, ਮੱਛੀ ਨੇ ਕੁੰਡੇ ਵਿੱਚ ਮੂੰਹ ਕਿਉਂ ਪਾਉਣਾ? ਮੱਛੀ ਨੇ ਆਟਾ ਲੱਗਾ ਵੇਖਣਾ ਕੁੰਡੇ ਤੇ, ਜਦੋਂ ਲੱਗਿਆ ਹੋਇਆ ਉਹਨੇ ਫੜ ਲੈਣੀ ਹੈ ਮੂੰਹ 'ਚ। ਪਤਾ ਇਹਨਾਂ ਨੂੰ ਵੀ ਹੈ। ਘੜਾਮ ਚੌਧਰੀਓ, ਤੁਹਾਨੂੰ ਇੱਕ ਸਿਰੇ ਦੀ ਗੱਲ ਦੱਸ ਦਿੰਦਾ, ਤੁਸੀਂ ਤਾਂ ਕਹਿੰਦੇ ਨਾ ਜੀ ਪਖੰਡਵਾਦ ਦੂਰ ਕਰਨਾ ਹੈ, ਆਰਮੀ ਲਾ ਦਿੱਤੀ ਹੈ, BSF Punjab ਦੇ ਵਿੱਚ ਲੱਗ ਚੁੱਕੀ ਹੈ, ਕਈ ਪਲਟਨਾਂ ਲਾਤੀਆਂ ਉਹਨਾਂ ਨੇ ਪੰਜਾਬ ਵਿੱਚ। ਜਦੋਂ ਮਾੜੀ ਜਿਹੀ ਹਲਚਲ ਹੋ ਗਈ ਨਾ ਤੁਹਾਡੇ ਬਾਰੇ, ਘੜਾਮ ਚੌਧਰੀ ਨੇ ਕੋਈ ਪੰਗਾ ਛੇੜਤਾ, ਐਮਰਜੈਂਸੀ ਲਾਉਣ ਵਾਸਤੇ ਅਗਲੇ ਮਿੰਟ ਲਾਉਣਗੇ। ਮੈਂ ਪੰਜਾਬ ਦਾ ਵਸਿੰਦਾ, ਮੈਂ ਦੱਸ ਰਿਹਾ, ਜੇ ਤੁਹਾਡੇ ਖੋਪੜ 'ਚ ਪੈ ਜੇ, ਔਰ ਜਿਹੜੇ ਬੰਦੇ ਇਹ ਕਹਿ ਰਹੇ ਨੇ ਕਿ ਅਸੀਂ ਆਪਣੀ ਗੱਦੀ ਤੇ ਪਖੰਡ ਨਹੀਂ ਕਰਦੇ ਅੱਜ ਤੋਂ ਬਾਅਦ, ਕਿਹੜੀਆਂ ਗੱਦੀਆਂ? ਕਿਹੜੀ ਗੱਦੀ ਕਿੱਥੋਂ ਆਈ, ਕਿਸੇ ਨੂੰ ਪਤਾ ਹੈ? ਮੇਰੇ ਭਾਪੇ ਦਾ ਨਾਂ ਕੀ ਹੈ, ਭਾਪੇ ਦੇ ਭਾਪੇ ਦਾ ਨਾਂ ਕੀ ਹੈ, ਮੈਨੂੰ ਚਾਰ ਕੁ ਪੀੜ੍ਹੀਆਂ ਤੱਕ ਪਤਾ ਹੋਊ, ਪੰਜਵੀਂ ਪੀੜ੍ਹੀ ਦਾ ਮੈਨੂੰ ਪਤਾ ਹੀ ਨਹੀਂ ਹੋਣਾ, ਤੁਹਾਨੂੰ ਵੀ ਨਹੀਂ ਪਤਾ ਹੋਣਾ। ਤੇ ਗੱਦੀਆਂ ਵਾਲੇ ਕਿੱਧਰੋਂ ਆ ਗਏ, ਕਿਹੜਾ ਮਰਿਆ ਸੀ, ਕਿਹੜਾ ਜੰਮਿਆ ਸੀ, ਕਿਸੇ ਨੂੰ ਕੁਛ ਨਹੀਂ ਪਤਾ। ਇਹ ਮੂਰਖ ਬਣਾਉਂਦੇ ਆ। ਸਾਡੀਆਂ ਬੀਬੀਆਂ ਜਿਹੜੀਆਂ ਨੇ ਅੱਧੀ ਕੁ ਲੜਾਈ ਜਾ ਕੇ ਦੱਸ ਦਿੰਦੀਆਂ ਨੇ। ਇੱਕ ਬੀਬੀ ਗਈ ਬਾਬੇ ਕੋਲੇ, ਕਹਿੰਦੀ ਬਾਬਾ ਜੀ ਮੇਰੀ ਸੱਸ ਜਿਹੜੀ ਹੈ ਮੈਨੂੰ ਬਹੁਤ ਗਾਲਾਂ ਕੱਢਦੀ ਹੈ, ਇਲਾਜ ਕਰੋ ਕੋਈ। ਬਾਬਾ ਕਹਿੰਦਾ 500 ਰੁਪਈਆ ਕੱਢ। ਬੀਬੀ ਨੇ ਫੜਾਤਾ। ਕਹਿੰਦਾ ਆਹ ਲੈ ਇਲਾਇਚੀ, ਜਦੋਂ ਕਹਿੰਦਾ ਤੇਰੀ ਸੱਸ ਤੇਰੇ ਨਾਲ ਬੋਲੂ ਨਾ, ਤੂੰ ਥੱਲੜੀ ਜਾੜ ਤੇ ਇਲਾਇਚੀ ਰੱਖ ਕੇ ਉੱਪਰਲੀ ਜਾੜ ਉੱਪਰ ਰੱਖ ਲਈਂ, ਮਤਲਬ ਜ਼ਬਾਨ ਬੰਦ ਰੱਖੀਂ। ਇਹ ਆਮ ਹੀ ਪਤਾ ਹੁੰਦਾ ਵੀ ਜੇ ਦੋ ਬੰਦੇ ਲੜਦੇ, ਇੱਕ ਚੁੱਪ ਕਰ ਜੇ ਤੇ ਦੂਜਾ ਬਹੁਤਾ ਗਰਮ ਹੋਇਆ ਆਪੇ ਚੁੱਪ ਕਰ ਜਾਂਦਾ। ਜਦੋਂ ਉਹਦੀ ਸੱਸ ਲੱਗੀ ਗਾਲਾਂ ਦੇਣ, ਉਹਨੇ ਇਲਾਇਚੀ ਥੱਲੜੀ ਜਾੜ ਤੇ ਰੱਖੀ, ਉੱਪਰਲੀ ਜਾੜ ਉੱਪਰ ਰੱਖ ਲਈ ਤੇ ਦੰਦ ਬੰਦ ਹੋ ਗਏ, ਜ਼ਬਾਨ ਬੰਦ ਹੋ ਗਈ, ਉਹ ਬੋਲੀ ਨਾ। ਸੱਸ ਨੇ ਕਿਹਾ ਮੇਰੀ ਨੂੰਹ ਤਾਂ ਸਿਆਣੀ ਹੋ ਗਈ, ਉਹ ਵੀ ਚੁੱਪ ਕਰ ਗਈ। ਫੇਰ ਗਈ ਡੱਬਾ ਲੈ ਕੇ ਬਾਬੇ ਕੋਲੇ, ਕਹਿੰਦੀ ਬਾਬਾ ਜੀ ਬੜੀ ਕਰਾਮਾਤ ਹੈ, ਮੇਰੀ ਸੱਸ ਤਾਂ ਬੋਲੀ ਨਹੀਂ ਅੱਜ। ਉਹ ਬਾਬਾ ਥੋੜ੍ਹਾ ਜਿਹਾ ਸਿਆਣਾ ਵੀ ਸੀ ਅਕਲ ਪੱਖੋਂ, ਉਹ ਕਹਿੰਦਾ ਤੇਰੀ ਸੱਸ ਨਹੀਂ ਬੋਲੀ, ਤੇਰੀ ਜ਼ਬਾਨ ਬੰਦ ਸੀ, ਤੇਰੀ ਸੱਸ ਤਾਂ ਨਹੀਂ ਬੋਲੀ, ਜੇ ਬੋਲਦੀ ਤੇਰੇ ਅੱਜ ਚਾਰ ਥੱਪੜੇ ਵੀ ਪੈਣੇ ਸੀ। ਆਪਣੀ ਜ਼ਬਾਨ ਬੰਦ ਰੱਖ, ਤੇਰੀ ਸੱਸ ਆਪ ਹੀ ਚੁੱਪ ਕਰ। ਇਹ ਮਾੜੀਆਂ ਮਾੜੀਆਂ ਗੱਲਾਂ ਸਾਡੀਆਂ ਬੀਬੀਆਂ ਜਾ ਕੇ ਆਪ ਹੀ ਦੱਸਦੀਆਂ ਨੇ। ਤੇ ਉਹ ਵਿਹਲੜ ਲੋਕ ਹੁਣ ਤਾਂ ਫੋਨ ਲਈ ਬੈਠੇ ਆ, ਤੁਹਾਡੇ ਕੋਲ ਫੋਨ ਰੱਖਤਾ ਅਗਲੇ ਨੇ, ਤੁਹਾਡੀਆਂ ਗੱਲਾਂ ਬਾਬਾ ਸੁਣੀ ਜਾਂਦਾ। ਇਹ ਬੀਬੀਆਂ ਹਟਦੀਆਂ ਥੋੜ੍ਹੀ ਨੇ ਗੱਲਾਂ ਕਰਨੀਆਂ। ਜਦੋਂ ਚਾਰ ਇਕੱਠੀਆਂ ਹੋਣ, ਮੇਰੀ ਸੱਸ ਨੇ ਐਂ ਕਰਤਾ, ਮੇਰੀ ਨੂੰਹ ਨੇ ਐਂ ਕਰਤਾ, ਮੇਰਾ ਮੁੰਡਾ ਇਦਾਂ ਕਰਦਾ, ਸਾਡੀ ਗੁਆਂਢਣ ਇਦਾਂ ਕਰਦੀ ਹੈ, ਸਾਰਾ ਕੁਝ ਆਪ ਦੱਸਦੀਆਂ ਨੇ। ਇਹ ਜਿਹੜੇ ਚੇਲੇ ਚਪਟੇ ਨੇ ਜੀ, ਚੈਲੰਜ ਹੈ, ਕਿਸੇ ਕੋਲ ਕੁਛ ਨਹੀਂ ਹੈਗਾ। ਆ ਜਿਹੜੇ ਬੰਦੇ ਸਾਡੇ ਕਹਿੰਦੇ ਆ ਕਿ ਰੱਬ ਰੱਬ ਕਰੋ, ਰੱਬ ਵੀ ਤੁਹਾਡੇ ਖਾਤਰ ਇੰਨਾ ਵਿਹਲਾ ਨਹੀਂ ਜਿੰਨਾ ਤੁਸੀਂ ਸੌਖਾ ਕੀਤਾ ਹੋਇਆ। ਜ਼ਿਲ੍ਹੇ ਦੇ ਡੀਸੀ ਨੂੰ ਪੁੱਛੋ ਵੀ ਕਿੰਨੇ ਕੁ ਬਿਜੀ ਹੋ ਤੁਸੀਂ, ਜ਼ਿਲ੍ਹੇ ਦੇ ਐਸਐਸਪੀ ਨੂੰ ਪੁੱਛੋ ਵੀ ਕਿੰਨੇ ਕੁ ਬਿਜੀ ਹੋ ਤੁਸੀਂ, ਕਿੰਨੇ ਕੁ ਦੇ ਫੋਨ ਚੱਕਦੇ ਨੇ ਉਹ? ਚੱਕਣਗੇ, ਬਿਜੀ ਬਹੁਤ ਨੇ ਉਹ। ਰੱਬ ਤੁਹਾਡੇ ਖਾਤਰ ਇੰਨਾ ਵਿਹਲਾ ਨਹੀਂ। ਆ ਜਿਹੜੇ ਰੱਬ ਰੱਬ ਕਰਨ ਦੀਆਂ ਗੱਲਾਂ ਕਰਦੇ ਨੇ ਨਾ, ਪਖੰਡਵਾਦ ਇਹ ਵੀ ਹੈ। ਗੁਰੂ ਪਾਤਸ਼ਾਹ ਨੇ ਜਦੋਂ ਸਿਮਰਨ ਦੀ ਗੱਲ ਕੀਤੀ, ਉੱਥੋਂ ਆਜ਼ਾਦ ਯਾਦ ਕਿਹਨੂੰ ਕਰਦੇ ਹਾਂ ਅਸੀਂ? ਇਹ ਕਹਿਣਾ ਬੜਾ ਸੌਖਾ ਹੈ। ਜਿਹਦੇ ਨਾਲ ਮੁਹੱਬਤ ਹੋਵੇ, ਜਿਹਦੇ ਨਾਲ ਨੇੜਤਾ ਹੋਵੇ, ਜਿਹਨੇ ਸਾਡੇ ਲਈ ਕੁਝ ਕੀਤਾ ਹੋਵੇ, ਜਿਹਨੂੰ ਅਸੀਂ ਕੀਤੇ ਹੋਏ ਗੁਣਾਂ ਨੂੰ ਚੇਤੇ ਰੱਖਣਾ ਹੋਵੇ, ਯਾਦ ਅਸੀਂ ਉਹਨੂੰ ਕਰਦੇ ਹਾਂ। ਮਾੜੇ ਨੂੰ ਕੌਣ ਯਾਦ ਕਰਦਾ? ਨਿਕੰਮੇ ਨੂੰ ਕੌਣ ਯਾਦ ਕਰਦਾ? ਅਗਲਾ ਮੱਥੇ ਲਾ ਕੇ ਰਾਜੀ ਨਹੀਂ। ਜਿਹੜੇ ਬੰਦੇ ਕਹਿੰਦੇ ਸੀ ਪਖੰਡਵਾਦ ਬੰਦ ਕਰਨਾ, ਉਦੋਂ ਵੱਡੇ ਪਖੰਡੀ ਉਹ ਨੇ। ਇਹਨਾਂ ਵਿੱਚ ਜਿਹੜੇ ਪਖੰਡਵਾਦ ਰੋਕਣ ਵਾਲੇ ਨੇ ਨਾ, ਕੁਝ ਉਹ ਬੰਦੇ ਆ ਜਿਹੜੇ ਬਲੈਕਮੇਲਰ ਨੇ, ਜਿਹੜੇ ਲੈ ਦੇ ਕੇ ਰਫੂ ਦਫੂ ਕਰਦੇ ਨੇ। ਇਹਨਾਂ ਵਿੱਚ ਕੋਈ ਇਹੋ ਜਿਹਾ ਸੂਰਮਾ ਨਹੀਂ, ਕੋਈ ਸੂਰਮਾ ਨਹੀਂ, ਕੋਈ ਆਪਣਾ ਕੰਮ ਨਹੀਂ ਛੱਡ ਸਕਦਾ। ਇਹਨਾਂ ਨੂੰ ਪੁੱਛ ਲਓ ਵੀ ਜੇ ਤੁਸੀਂ ਹਰ ਵਕਤ ਇਹਨਾਂ ਪਿੱਛੇ ਪਏ ਹੋ, ਤੁਹਾਡੇ ਬੱਚੇ ਕੌਣ ਪਾਲਦਾ? ਤੁਹਾਡੀਆਂ ਗੱਡੀਆਂ ਵਿੱਚ ਤੇਲ ਕਿੱਥੋਂ ਪੈਂਦਾ? ਤੁਸੀਂ 24 ਘੰਟੇ ਖਾਣਾ ਪੀਣਾ ਕਿੱਥੋਂ ਆਉਂਦਾ? ਤੁਸੀਂ ਐਡੇ ਧਨਾਢ ਤਾਂ ਹੈ ਨਹੀਂ, ਜਾਂ ਤੁਸੀਂ ਕੋਈ ਸਰਕਾਰੀ ਨੌਕਰੀ ਤਾਂ ਲੱਗੇ ਨਹੀਂ ਵੀ ਸਰਕਾਰ ਤੁਹਾਨੂੰ ਤਨਖਾਹ ਨਹੀਂ, ਤੁਸੀਂ ਕੰਮ ਕਰਦੇ ਹੋ, ਇਹ ਤਾਂ ਹੈ ਨਹੀਂ। ਬਸ ਬਾਣਾ ਪਾ ਲਿਆ, ਵੱਡੀਆਂ ਕਿਰਪਾਨਾਂ ਨੇ ਕੋਲੇ, ਦਹਿਸ਼ਤ ਪੈਂਦੀ ਹੈ, ਬਾਅਦ ਵਿੱਚ ਕਹਿੰਦੇ ਆ ਰਾਜ ਕਰੇਗਾ ਖਾਲਸਾ, ਲੋਕ ਪ੍ਰਭਾਵਿਤ ਹੋ ਜਾਂਦੇ ਆ। ਨਾ ਪੰਜਾਬ ਦਾ ਬੇੜਾ ਗਰਕ ਕਰੋ। ਇਹ ਪਖੰਡ ਤਾਂ ਬਹੁਤ ਛੋਟੇ ਹੈ, ਜਿਹੜੀਆਂ ਮੈਂ ਗੱਲਾਂ ਕੀਤੀਆਂ ਨਾ ਸਾਡੇ ਬਾਬੇ ਕਰਦੇ ਆ। ਅੱਛਾ, ਜਿਹੜੇ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ ਕੇ ਅਰਦਾਸ ਕਰਦੇ ਨੇ ਕਿ ਸੱਚੇ ਪਾਤਸ਼ਾਹ ਇਹ ਬੀਬੀ ਦੀ ਕੁੱਖ ਤੋਂ ਮੁੰਡਾ ਪੈਦਾ ਹੋਵੇ, ਉਹ ਕੀ ਹੈ? ਉਹ ਪਖੰਡ ਨਹੀਂ ਹੈਗਾ, ਉਹ ਗੁਰਮਤਿ ਦੇ ਅਨੁਕੂਲ ਹੈ। ਇਹਨੂੰ ਮੰਨਦੇ ਹੋ ਵੀ ਗੁਰਮਤਿ ਦੇ ਅਨੁਕੂਲ ਹੈ? ਸਾਡੇ ਗੁਰਦੁਆਰੇ ਵਿੱਚ ਇਹ ਕਰ ਰਹੇ ਨੇ, ਉਹ ਰੋਕੋਗੇ ਜਾ ਕੇ? ਅਰਦਾਸ ਦਾ ਕੋਈ ਨਿਯਮ ਹੈਗਾ? ਰਹਿਤ ਮਰਿਆਦਾ ਵਿੱਚ ਲਿਖਿਆ ਵੀ ਤੁਸੀਂ ਮੁੰਡੇ ਦੀ ਅਰਦਾਸ ਕਰਨੀ ਹੈ? ਕਿਤੇ ਹੈਗਾ? ਸਭ ਤੋਂ ਵੱਡਾ ਪਖੰਡ ਪੁਜਾਰੀ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਮਹਿਲ ਮਾਤਾ ਗੰਗਾ ਜੀ ਦੇ ਕੋਲੋਂ ਕਰਾਉਣ ਦੀ ਕੋਸ਼ਿਸ਼ ਕੀਤੀ। ਇਹ ਸਭ ਕੁਝ ਝੂਠ ਹੈ ਜੀ। ਮਾਤਾ ਗੰਗਾ ਜੀ ਗਏ ਬਾਬਾ ਬੁੱਢਾ ਸਾਹਿਬ ਦੇ ਕੋਲ, ਸਭ ਕੁਝ ਝੂਠ ਹੈ। ਗੋਡੇ ਲੱਗੇ, ਗਿੱਟੇ ਲੱਗੇ, ਇਹ ਹੋ ਹੀ ਨਹੀਂ ਸਕਦਾ। ਤੇ ਉਹੀ ਰੀਤ ਚੱਲੀ ਆਉਂਦੀ ਹੈ। ਰੋਕੋ ਪਹਿਲਾਂ ਬਾਬਾ ਬੁੱਢਾ ਸਾਹਿਬ ਦੀ ਬੀੜ ਚੱਲ ਜਾਓ, ਉੱਥੇ ਕੀ ਹੋ ਰਿਹਾ? ਤਖਤ ਦਾ ਕੋਈ ਜਥੇਦਾਰ ਸਾਹਮਣੇ ਬਹਿ ਕੇ ਗੱਲ ਕਰੇ, ਕੋਈ ਪ੍ਰਚਾਰਕ ਗੱਲ ਕਰੇ ਵੀ ਇਹ ਗੁਰਮਤਿ ਦਾ ਸਿਧਾਂਤ ਹੈਗਾ, ਇਹ ਪਖੰਡ ਕੌਣ ਰੋਕੂਗਾ? ਇਹ ਤਾਂ ਮਾਤੜ ਨੇ, ਚਾਰ ਛਿੱਤਰ ਮਾਰੋਗੇ ਡਰ ਵੀ ਜਾਣਗੇ, ਕਈਆਂ ਨਾਲ ਸਮਝੌਤਾ ਕਰ ਲਓਗੇ, ਚਾਰ ਛਿੱਲੜ ਮਿਲ ਗਏ ਚੁੱਪ ਕਰ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।